ਇੱਥੇ ਚੱਲ ਰਹੇ ਨੇ ਸੌਂਗ ਤੇ ਮਤਲਬ ਇਹਨਾਂ ਦਾ ਕੰਪੀਟੀਸ਼ਨ ਚੱਲ ਰਿਹਾ, ਓਨਾ ਚਿਰ ਆਪਾਂ ਦੂਜੇ ਪਾਸੇ
ਇਹ ਬਾਈ ਜੀ ਅਚਾਰ ਨਹੀਂ ਆ, ਇਹ ਲਸਣ ਦੇ ਵਿੱਚ, ਲਸਣ ਦਾ ਮੁਰੱਬਾ ਹੀ ਸ਼ਹਿਦ ਦੇ ਵਿੱਚ।
ਅੱਛਾ, ਲਸਣ ਦਾ ਵੀ ਮੁਰੱਬਾ ਹੁੰਦਾ ਜੀ?
ਹਾਂਜੀ, ਜਿਵੇਂ ਕਿ
ਅੰਕਲ ਜੀ, ਇਹ ਕਾਹਦਾ ਮੁਰੱਬਾ ਜੀ ਆਹ ਵਾਲਾ?
ਇਹ ਕਰੌਂਦਾ ਚੈਰੀ ਹੈ ਜੀ।
ਹੈਂ?
ਕਰੌਂਦਾ ਚੈਰੀ।
ਕਰੌਂਦਾ ਚੈਰੀ ਹੈ ਜੀ।
ਅੱਛਾ, ਚੈਰੀ। ਕੀ ਰੇਟ ਹੈ ਜੀ ਇਹਦਾ?
250 ਰੁਪਏ ਕਿਲੋ ਹੈ ਜੀ।
ਠੀਕ ਹੈ। ਆਹ ਕਿੰਨੇ ਦੀ ਆ ਜੁੱਤੀ?
650।
ਅੱਛਾ, ਤੇ ਆਹ ਵਾਲੀਆਂ ਸਿੰਪਲ?
ਸੇਮ ਹੀ।
ਸਾਰੀ 650, ਜਿਹੜੀ ਮਰਜ਼ੀ ਚੱਕ ਲਓ। ਆਦੀਵਾਸੀ ਨੈਚੁਰਲ ਹੇਅਰ ਆਇਲ कितने का है ये शीशी?
ये 1500 की बाटल ऑनलाइन का रेट है।
ਅੱਛਾ।
ਹਾਂਜੀ, ਇਹ ਸਾਰਾ ਸਮਾਨ ਆਪ ਤਿਆਰ ਕੀਤਾ ਹੋਇਆ ਆਪਣੇ ਹੱਥੀਂ।
ਅੱਛਾ ਜੀ, ਜਿਵੇਂ ਕੀ ਪ੍ਰਾਈਸ ਹੈ ਜਿਵੇਂ ਆਹ ਕੋਟੀ ਪਈ ਹੈ ਜੀ?
ਇਹਨਾਂ ਦੀ ਪ੍ਰਾਈਸ ਹੈ ਇਹ 500।
ਜੋ ਮੇਲਿਆਂ 'ਚ ਨਾਰਮਲ ਹੁੰਦਾ ਹੈ। ਤੇ ਉਰਾਂ ਪਰੋਂ ਵਿਊ ਤੁਹਾਨੂੰ ਦਿਖਾ ਦਿੰਦਾ ਜੀ ਮੈਂ। ਆਹ ਦੇਖੋ, ਆਮ ਖਾਸ ਬਾਗ ਤੇ ਇਧਰੋਂ ਉੱਪਰ ਆ ਕੇ ਜਿੱਥੇ ਸਾਰੀ ਐਗਜ਼ੀਬਿਸ਼ਨ ਲੱਗੀ ਹੈ, ਤੁਹਾਨੂੰ ਖਾਣ ਪੀਣ ਵਾਲਾ ਸਿਸਟਮ ਮਿਲ ਜੂਗਾ ਸਮਾਨ। ਇਹ ਸਮਾਨ ਤੁਸੀਂ ਆਪ ਬਣਾਇਆ ਸਾਰਾ ਜੀ ਇਹ?
ਹਾਂਜੀ, ਹਾਂਜੀ ਸਰ, ਇਹ ਸਾਡਾ ਆਪਣਾ ਬਣਾਇਆ ਹੋਇਆ।
ਅੱਛਾ ਜੀ।
ਤੇ ਸਾਡੇ ਨਾਲ ਮੈਂਬਰ ਲੱਗੇ ਹੋਏ ਆ, ਜੀਵਿਕਾ ਸੈਲਫ ਹੈਲਪ ਗਰੁੱਪਾਂ ਵਿੱਚੋਂ ਅਸੀਂ।
ਅੱਛਾ ਜੀ।
ਹਾਂਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਹੋਪ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਆਪਾਂ ਆਏ ਹਾਂ ਅੱਜ ਸ਼੍ਰੀ ਫਤਿਹਗੜ੍ਹ ਸਾਹਿਬ ਤੇ ਸਾਰਾ ਮੇਲਾ ਤੁਹਾਨੂੰ ਦਿਖਾਉਣ ਲੱਗਾ ਜੀ। ਇੱਥੇ ਇੱਕ ਮੇਲਾ ਲੱਗਦਾ ਜੀ ਸਖੀ ਸ਼ਕਤੀ ਦੇ ਨਾਮ ਤੋਂ ਜੀ, ਤੇ ਐਤਕੀ 2026 ਦਾ ਮੇਲਾ ਆਪਾਂ ਤੁਹਾਨੂੰ ਸਾਰਾ ਵਿਖਾਉਣਾ ਹੈ ਤੇ ਆਮ ਖਾਸ ਬਾਗ ਦੇ ਵਿੱਚ ਲੱਗਾ ਜੀ ਇਹ ਸ਼੍ਰੀ ਫਤਿਹਗੜ੍ਹ ਸਾਹਿਬ। ਆ ਦੇਖੋ ਜੀ, ਇਹਦੇ ਵਿੱਚ ਕਾਫੀ ਸਾਰੀਆਂ ਪ੍ਰਦਰਸ਼ਨੀਆਂ ਦਿਖਾਉਣ ਲਈ ਜਿਹੜੇ ਦੂਰੋਂ ਦੂਰੋਂ ਜਾਂ ਕਹਿ ਲਓ ਪੰਜਾਬ ਚੋਂ ਕਾਫੀ ਜਣੇ ਆਏ ਨੇ। ਆਪਾਂ ਤੁਹਾਨੂੰ ਕੱਲੇ ਕੱਲੇ ਜਿਵੇਂ ਆ ਬਣੀਆਂ ਹੋਈਆਂ ਨੇ ਹਨਾ ਹਟਸ, ਇਹਨਾਂ ਦੇ ਵਿੱਚ ਜਾ ਕੇ ਦਿਖਾਵਾਂਗੇ ਜੀ। 20 ਰੁਪਏ ਪਰ ਪਰਸਨ ਟਿਕਟ ਹੈ ਜੀ ਇਹਦੀ, ਤੇ ਬਾਕੀ ਖਾਣ ਪੀਣ ਦੇ ਆਈਟਮਾਂ ਸਾਰਾ ਕੁਝ ਇੱਧਰ ਤੁਹਾਨੂੰ ਮਿਲ ਜੂਗਾ, ਇੱਧਰ ਸਾਈਡ ਤੇ ਆ। ਤੇ ਸਾਹਮਣੇ ਜਿਹੜਾ ਉਹ ਸਟੇਜ ਤੇ ਆ ਜਿਹੜਾ ਜੀ, ਉਹ ਕੰਪੀਟੀਸ਼ਨ ਵਗੈਰਾ ਚੱਲਦੇ ਨੇ ਜੀ। ਲਓ ਜੀ, ਚੈੱਕ ਕਰੋ। ਤੇ ਬਾਕੀ ਬੈਠਣ ਦਾ ਸਿਸਟਮ ਵੀ ਹੈਗਾ ਥੱਲੇ ਜਾ ਕੇ। ਪਬਲਿਕ ਦੂਰੋਂ ਦੂਰੋਂ ਆ ਰਹੀ ਹੈ ਤੇ ਆਪਾਂ ਤੁਹਾਨੂੰ ਹੁਣ ਸਾਰੀਆਂ ਪ੍ਰਦਰਸ਼ਨੀਆਂ ਜਿੰਨੀਆਂ ਵੀ ਹਟਸ ਨੇ, ਜਿਹੜੀਆਂ ਝੌਂਪੜੀਆਂ ਬਣੀਆਂ ਨੇ, ਸਮਾਨ ਵੇਚਣ ਵਾਲੇ ਜਿਹੜੇ ਜਿਹੜੇ ਆਏ ਆ, ਤੁਹਾਨੂੰ ਸਾਰਾ ਆਪਾਂ ਦਿਖਾਉਂਦੇ ਆ ਜੀ। ਤੇ ਐਂਡ ਤੱਕ ਬਣੇ ਰਹੋ ਜੀ ਤੁਸੀਂ ਵੀਡੀਓ ਦੇ। ਇੱਥੇ ਚੱਲ ਰਹੇ ਨੇ ਸੌਂਗ ਤੇ ਮਤਲਬ ਇਹਨਾਂ ਦਾ ਕੰਪੀਟੀਸ਼ਨ ਚੱਲ ਰਿਹਾ, ਓਨਾ ਚਿਰ ਆਪਾਂ ਦੂਜੇ ਪਾਸੇ ਜਾਂਦੇ ਆ। ਉਧਰ ਵੀ ਸਮਾਨ ਕਾਫੀ ਹੈਗਾ, ਉਹ ਤੁਹਾਨੂੰ ਸਾਰਾ ਜਿਹੜਾ ਆਪਾਂ ਦਿਖਾਉਂਦੇ ਜਾ ਕੇ। ਇਹ 10 ਫਰਵਰੀ ਤੋਂ ਲੈ ਕੇ ਸ਼ੁਰੂ ਹੋਇਆ ਜੀ, 10, 11, 12, 13 ਤੱਕ ਲਾਸਟ ਹੈ ਜੀ ਇਹ। ਯਾਨੀ ਕਿ ਕੱਲ ਨੂੰ ਲਾਸਟ ਹੈ 13 ਫਰਵਰੀ ਨੂੰ। ਆਪਾਂ ਅੱਜ 12 ਫਰਵਰੀ ਨੂੰ ਇੱਥੇ ਆਏ ਆ ਜੀ। ਪਹਿਲਾਂ ਇੱਕ ਵਾਰੀ ਉੱਪਰੋਂ ਦਿਖਾਉਣਾ ਮੈਂ ਤੁਹਾਨੂੰ ਸਾਰਾ। ਆਹ ਦੇਖੋ, ਇਹ ਸਾਰੀਆਂ ਪੌੜੀਆਂ ਉੱਤਰ ਕੇ ਫਿਰ ਥੱਲੇ ਜਾਣਾ, ਪ੍ਰਦਰਸ਼ਨੀਆਂ ਜਿਹੜੀਆਂ ਲੱਗੀਆਂ ਦੇਖੋ। ਬਾਕੀ ਆ ਵੀ ਰਸਤਾ ਹੈਗਾ ਇੱਧਰ ਨੂੰ ਜਾਣ ਨੂੰ, ਪਰ ਆਪਾਂ ਉੱਧਰ ਜਾਵਾਂਗੇ ਸਾਹਮਣੇ ਵਾਲੇ ਪਾਸੇ, ਦੇਖਦੇ ਹਾਂ। ਲਓ ਜੀ, ਆਹ ਕਰੋ ਚੈੱਕ, ਇੱਥੇ ਤੁਹਾਨੂੰ ਮਿਲ ਜਾਣਗੇ ਜੀ। ਸਭ ਤੋਂ ਪਹਿਲੀ ਸਟਾਲ ਆਪਾਂ ਆਏ ਆ, ਗਲੀਚਿਆਂ ਦੀ ਹੈ ਜੀ। ਅਲੱਗ-ਅਲੱਗ ਤਰ੍ਹਾਂ ਦੇ ਗਲੀਚੇ ਆ, ਡਰਾਇੰਗ ਰੂਮ 'ਚ ਵਿਛਾਉਣ ਵਾਲੇ, ਦੂਜੇ ਤੀਜੇ ਸਾਰੇ। ਆਹ ਬਹੁਤ ਪਿਆਰਾ ਹੈ ਜੀ। हाँ जी, कितने प्राइस से शुरू है गलीचा?
गलीचा तो 500 से शुरू है।
500 से?
जी।
अच्छा, तो कौन सा कौन सा दिखाओ जरा।
ये देखें ज़रा।
ये देखिए।
ਅੱਛਾ, ਇਹ ਰਨਿੰਗ ਮੈਟ ਹੈ, ਇਹ ਰਨਿੰਗ?
हाँ, ये रनर है।
ਕਿੰਨੇ ਦਾ ਇਹ ਰਨਰ ਇੱਕ?
ये 700 का है।
700 ਦਾ ਇੱਕ ਇਹ?
हाँ जी।
ਅੱਛਾ।
हैंडमेड है सब, बढ़िया चीज, वॉशेबल है, हैंड वॉश है।
ये आपने बनाया है?
जी।
ਠੀਕ ਹੈ।
हाँ।
ਆਹ ਕਿੰਨੇ ਦਾ?
ये 1200 का है।
ਇਹ 1200 ਦਾ?
3 बाई 5 है।
3 ਬਾਈ 5 ਦਾ 1200 ਦਾ।
हाँ जी।
ਇਹ ਮਹਿੰਗੇ ਕਿਉਂ ਹੁੰਦੇ ਨੇ ਇੰਨੇ, ਹੈਂਡਮੇਡ ਹੋਣ ਕਰਕੇ?
हैंडमेड होता है ना, ये मजदूरी ज़्यादा होती है।
ਅੱਛਾ, इसकी मज़दूरी ज़्यादा। ਤੇ ਆਹ ਕਿੰਨੇ ਦਾ?
जितने का माल नहीं, उससे ज़्यादा मजदूरी होती है ये।
ਅੱਛਾ।
हाँ।
ਇਹ ਕਿੰਨੇ ਦਾ?
इसमें 1200 का ये।
ये 1200 का है?
इससे और महंगा भी है इसके अंदर।
अच्छा, दिखाओ जरा।
साइज यही है, क्वालिटी में फर्क है।
अच्छा।
हाँ।
हाँ।
ये देखो।
ये कितने का है?
ये देखो, ये 2000 का है, साइज वही है, सेम साइज है।
ਕੱਪੜੇ ਦੀ ਕੁਆਲਿਟੀ ਅੱਡ ਹੈ ਇਹਦੀ, ਹੈ ਨਾ?
ये
ਅੱਛਾ, ਜਿਵੇਂ ਆਹ ਵੱਡੇ ਨੇ ਇਹ ਡਰਾਇੰਗ ਰੂਮ ਦੇ, ਉਹ ਕਿੰਨੇ ਦਾ ਡਰਾਇੰਗ ਰੂਮ ਦਾ ਜਿਹੜਾ?
हाँ। ये 2500 रुपए का है।
ਅੱਛਾ।
इसमें 3500 का है, 3500 का है, 8000 का, 10,000 का है।
ਇਹ ਕਿੰਨੇ ਦਾ ਜਿਹੜਾ ਉੱਪਰ ਵਾਲਾ ਸਾਰਿਆਂ ਤੋਂ?
2500 का है।
2500 ਦਾ। ਮਤਲਬ ਸਟਾਰਟਿੰਗ ਕਿੰਨੇ ਤੋਂ ਆ ਜਿਹੜੇ ਆਏ ਨੇ?
ये 2500 का।
2500 ਤੋਂ ਸ਼ੁਰੂ ਹੋ ਕੇ 8000 ਤੱਕ ਨੇ।
हाँ, 10-12 हजार तक है।
ਅੱਛਾ, 12,000 ਤੱਕ ਹੈ।
साइज इसी में है।
ਠੀਕ ਹੈ, ਦੇਖੋ ਜੀ, ਛੋਟੇ ਵੱਡੇ ਸਾਰੇ ਤੁਹਾਨੂੰ ਇੱਥੋਂ ਮਿਲ ਜਾਣਗੇ ਬਾਈ ਕੋਲ।
क्वालिटी के ऊपर है सर।
ਅੱਜ ਦੀ ਦਿਹਾੜੀ ਤੇ ਕੱਲ ਦਾ ਦਿਨ ਹੈਗੇ ਨੇ, ਆ ਜਾਓ।
वो तो सैगी कारपेट भी है, सारे साइज है, जितने साइज कारपेट हैं सब है हमारे पास।
ਥੋੜਾ ਜਿਹਾ ਅੱਗੇ ਆਈਏ ਤੇ ਬਾਈ ਮੋਬਾਈਲਾਂ ਦੇ ਕਵਰ ਲਾ ਕੇ ਬੈਠਾ ਹੈ। ਤੇ ਚਲੋ ਕਵਰ ਤਾਂ ਠੀਕ ਆ, ਬਾਕੀ ਆ ਮੇਨ ਚੀਜ਼ ਜਿਹੜੀ ਦੇਖੀਏ, ਆਂਵਲਾ, ਹਨੀ, ਸਾਰਾ ਸਮਾਨ ਹੈ ਜੀ ਇਹਨਾਂ ਕੋਲ, ਅਚਾਰ। ਤੇ ਬਾਈ ਜੀ ਨੂੰ ਪੁੱਛਦੇ ਆ ਇਹਨਾਂ ਕੋਲ ਕੀ ਕੀ ਸਮਾਨ ਹੈ। ਲਓ ਜੀ, ਆ ਲਾ ਲਓ ਬਾਈ ਜੀ। ਹੋਰ ਠੀਕ ਠਾਕ ਜੀ?
ਬਹੁਤ ਵਧੀਆ ਬਾਈ ਜੀ।
ਵਧੀਆ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ
ਜੀ। ਅੱਛਾ ਬਾਈ ਜੀ, ਆਹ ਅਚਾਰ ਵਗੈਰਾ ਪਏ ਨੇ, ਇਹ ਅਚਾਰ ਆ ਜੀ ਇਹ ਗਾਰਲਿਕ ਦਾ?
ਇਹ ਬਾਈ ਜੀ ਅਚਾਰ ਨਹੀਂ ਆ, ਇਹ ਲਸਣ ਦੇ ਵਿੱਚ, ਲਸਣ ਦਾ ਮੁਰੱਬਾ ਜੀ ਸ਼ਹਿਦ ਦੇ ਵਿੱਚ।
ਅੱਛਾ, ਲਸਣ ਦਾ ਵੀ ਮੁਰੱਬਾ ਹੁੰਦਾ ਜੀ?
ਹਾਂਜੀ, ਜਿਵੇਂ ਕਿਸੇ ਦਾ ਬੈਡ ਕੋਲੇਸਟ੍ਰੋਲ ਵੱਧਦਾ, ਹਾਈ ਬੀਪੀ ਹੈ।
ਹਾਂਜੀ, ਅੱਜ ਕੱਲ ਪ੍ਰੋਬਲਮ ਸਿਆਲਾਂ ਜ਼ਿਆਦਾ ਆ ਜਾਂਦੀ ਹੈ ਜੀ।
ਜਾਂ ਮੰਨ ਲਓ ਕਿਸੇ ਦੇ ਗਠੀਆ ਵਾ ਜੀ, ਜਾਂ ਖੂਨ ਜ਼ਿਆਦਾ ਗਾੜ੍ਹਾ ਹੈ।
ਅੱਛਾ ਜੀ।
ਜਾਂ ਕੋਈ ਬਲੌਕੇਜ ਹੈ, ਸਭ ਤੋਂ ਵੱਧ ਕੰਮ ਕਰਦਾ ਜੀ ਇਹ।
ਉਹਦੇ ਵਾਸਤੇ ਅੱਛਾ ਜੀ।
ਇੱਕ ਆਯੁਰਵੈਦਿਕ ਦਵਾਈ ਹੈ ਜੀ ਇਹ ਲਸਣ ਦਾ ਤੇ ਸ਼ਹਿਦ ਦੀ।
ਸ਼ਹਿਦ ਦੇ ਵਿੱਚ ਮੁਰੱਬਾ ਬਣਾਇਆ ਹੋਇਆ ਜੀ?
ਲਸਣ ਦਾ ਜੀ।
ਲਸਣ ਦਾ। ਇਹ ਸ਼ੂਗਰ ਵਗੈਰਾ ਵਾਲੇ ਖਾ ਸਕਦੇ ਆ ਜੀ?
ਸ਼ੂਗਰ, ਸ਼ਹਿਦ ਜਿਹੜੇ ਸ਼ੂਗਰ ਵਾਲੇ ਖਾ ਸਕਦੇ ਜੀ ਸਰ।
ਅੱਛਾ, ਅੱਛਾ ਜੀ।
ਹਾਂਜੀ, ਸ਼ਹਿਦ ਤਾਂ ਖੁਦ ਨਾਨ ਸ਼ੂਗਰ ਹੈ ਜੀ।
ਅੱਛਾ ਜੀ, ਤੇ ਆਹ ਜੀ ਅਚਾਰ ਕਿੱਦਾਂ ਜੀ ਇਹ ਵਾਲਾ?
ਇਹ ਹੋਮਮੇਡ ਅਚਾਰ ਹੈ ਜੀ ਸਾਰੇ ਸਾਡੇ।
ਅੱਛਾ ਜੀ।
ਇਹ ਹੈਗਾ ਅੰਬ ਦਾ ਅਚਾਰ ਆ, ਲਸਣ ਦਾ ਅਚਾਰ ਆ, ਮਿਕਸ ਆ ਜੀ, ਮਿਰਚ ਆ। ਤੇ ਸਾਡੇ ਕੋਲੇ ਬਹੁਤ ਸਾਰੇ ਜਿਹੜੇ ਸੌਦੇ, ਜਿਵੇਂ ਹੁਣ ਸਾਡਾ ਚਵਨਪ੍ਰਾਸ਼ ਸੀਗਾ ਜੀ।
ਅੱਛਾ, ਇਹ ਵੀ ਆਪ ਤਿਆਰ ਕਰਦੇ?
ਇਹ ਹੋਮਮੇਡ ਚਵਨਪ੍ਰਾਸ਼ ਸੀ, ਇਹ ਸੋਲਡ ਆਊਟ ਹੋ ਗਿਆ ਜੀ।
ਅੱਛਾ ਜੀ।
ਮਤਲਬ ਸਾਰਾ ਇਹ ਵਿਕ ਗਿਆ, ਸਭ ਤੋਂ ਪਹਿਲਾਂ ਇਹ ਵਿਕਿਆ ਜੀ।
ਜੀ ਜੀ।
ਇਹ ਅਸੀਂ ਦੇਸੀ ਜੜੀ ਬੂਟੀਆਂ ਤੋਂ, ਜਿਵੇਂ ਜਾਇਫਲ, ਜਵਿੱਤਰੀ, ਅਸ਼ਵਗੰਧਾ, ਸਾਲਮ ਪੰਜਾ।
ਜੀ ਜੀ।
ਤੇ ਮੰਨ ਲਓ
ਸਾਰੀਆਂ ਵਧੀਆ ਵਧੀਆ ਚੀਜ਼ਾਂ ਦੇਸੀ ਜਿਹੜੀਆਂ ਹੁੰਦੀਆਂ ਆਯੁਰਵੈਦਿਕ।
ਸਤਾਵਰ, ਅਕਰਕਰਾ, ਇਹ ਸਾਰੀਆਂ ਚੀਜ਼ਾਂ ਪਾ ਕੇ ਇਹਨੂੰ ਤਿਆਰ ਕਰਿਆ ਜੀ।
ਜੀ, ਜੀ।
ਔਰ ਉਹ ਘਰ ਦੇ ਦੇਸੀ ਘਿਓ 'ਚ ਤਿਆਰ ਹੈ ਜੀ।
ਆਏ ਕਿੱਥੋਂ ਤੁਸੀਂ?
ਸ੍ਰੀ ਮੁਕਤਸਰ ਸਾਹਿਬ, ਪਿੰਡ ਦੋਦਾ ਜੀ।
ਓ, ਸ੍ਰੀ ਮੁਕਤਸਰ ਸਾਹਿਬ ਤੋਂ, ਓਕੇ।
ਹਾਂਜੀ, ਹੋਰ ਸਾਡੇ ਕੋਲ ਜਿਵੇਂ ਇਹ ਵਾਈਟ ਹਨੀ ਹੋ ਗਿਆ ਜੀ ਸਰ ਸਾਡਾ।
ਅੱਛਾ ਜੀ।
ਹਾਂਜੀ।
ਜੀ ਜੀ।
ਇਹ ਮੰਨ ਲਓ ਸ਼ਹਿਦ ਹੋ ਗਿਆ ਸਾਡੇ ਕੋਲੇ ਮਲਟੀ ਫਲੋਰਾ ਜੀ, ਸ਼ਾਂਬਾ ਨਗਰ ਦੀ ਮਲਟੀ ਦਾ ਸ਼ਹਿਦ ਹੋ ਗਿਆ ਜੀ।
ਕੀ ਰੇਟ ਹੈ ਸ਼ਹਿਦ ਜੀ ਇਹ?
ਤੇ ਇਹ ਸ਼ਹਿਦ ਆ ਜਿਹੜਾ ਸਾਡਾ ਬੇਰੀ ਬੂਈ ਤੇ ਕੌੜ ਤੁੰਮੇ ਦੇ ਫੁੱਲਾਂ ਦਾ ਜੀ। ਸਾਡੇ ਕੋਲ ਸੀਜ਼ਨਲ ਸ਼ਹਿਦ ਹੁੰਦੇ ਆ ਸਰ।
ਅੱਛਾ ਜੀ।
ਤੇ ਇਹਨਾਂ ਦੇ ਫਲੇਵਰ ਵੀ ਵੱਖਰੇ ਤੇ ਅਸੀਂ ਰੇਟ ਵੀ ਇਹਨਾਂ ਦੇ ਵੱਖਰੇ ਰੱਖੇ ਆ।
ਇਹਦਾ ਕਿਵੇਂ ਹੈ ਜੀ?
ਇਹ 600 ਰੁਪਏ ਕਿਲੋ ਹੈ ਸਰ।
ਆਹ ਵਾਲਾ ਜੀ?
ਇਹ 700 ਰੁਪਏ ਕਿਲੋ ਹੈ ਜੀ।
ਅੱਛਾ ਜੀ।
ਹਾਂਜੀ। ਤੇ ਇਹ 600 ਰੁਪਏ ਕਿਲੋ ਹੈ ਜੀ, ਵਾਈਟ ਹਨੀ।
ਜੀ ਜੀ, ਠੀਕ ਹੈ ਬਾਈ ਜੀ। ਮਤਲਬ ਕੱਲ੍ਹ ਤੱਕ ਇੱਥੇ ਹੋ ਤੁਸੀਂ, 13 ਫਰਵਰੀ ਤੱਕ?
ਹਾਂਜੀ, 13 ਫਰਵਰੀ ਤੱਕ ਇੱਥੇ ਆ ਜੀ।
ਓਕੇ।
ਔਰ ਮੰਨ ਲਓ ਜਿਵੇਂ ਹੁਣ ਸਾਡਾ ਸੋਲਡ ਆਊਟ ਸੌਦਾ ਹੋ ਗਿਆ ਤਾਂ ਅਸੀਂ ਹੋਰ ਵੀ ਮੰਗਵਾ ਰਹੇ ਹਾਂ।
ਜੀ। ਅੱਛਾ ਜੀ।
ਵੀ ਜਿਵੇਂ ਹੁਣ ਸ਼ਹਿਦ ਸੀ ਜਾਂ ਮੰਨ ਲਓ ਚਵਨਪ੍ਰਾਸ਼ ਸੀ, ਹੁਣ ਸਾਡੇ ਲਸਣ ਦੇ ਅਚਾਰ ਆ, ਸਭ ਬਿਲਕੁਲ ਖਤਮ ਹੋ ਗਏ ਜੀ।
ਜੀ ਜੀ, ਠੀਕ ਹੈ, ਠੀਕ ਹੈ ਵੀਰ ਜੀ, ਓਕੇ ਜੀ, ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ
ਕੀ ਫਤਿਹ। ਲਓ ਜੀ, ਆਹ ਅਚਾਰ ਵਾਲੇ ਬਾਈ ਨੇ ਇੱਥੇ। ਇੱਥੇ ਕੋਈ ਹੈ ਨਹੀਂ, ਮੈਨੂੰ ਲੱਗਦਾ ਕਿਤੇ ਗਏ ਹੋਣਗੇ। ਅਚਾਰ ਮਿਲ ਜਾਣਗੇ ਤੁਹਾਨੂੰ ਅਲੱਗ-ਅਲੱਗ ਤਰ੍ਹਾਂ ਦੇ। ਬਾਕੀ ਆ ਸਾਰਾ ਸਮਾਨ ਜਿਵੇਂ ਸ਼ਹਿਦ ਵਗੈਰਾ ਸਾਰੀਆਂ ਚੀਜ਼ਾਂ। ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਹੋ ਜੀ? ਤੁਹਾਡੇ ਕੋਲ ਕੀ ਕੀ ਸਮਾਨ ਹੈ ਜੀ? ਆ ਲਓ। ਹਾਂਜੀ।
ਆਰਗੈਨਿਕ ਪ੍ਰੋਡਕਟ ਨੇ ਸਾਰੇ ਜੀ, ਆਟੇ ਆ ਗਏ ਜੀ ਸਾਰੇ ਆਪਣੇ ਕੋਲ।
ਅੱਛਾ ਜੀ।
ਜਵਾਰ ਦਾ, ਰਾਗੀ ਦਾ ਆ ਗਿਆ ਜੀ, ਮਲਟੀਗ੍ਰੇਨ, ਬਾਜਰਾ।
ਜੀ ਜੀ।
ਤੇ ਦਲੀਏ ਆ ਗਏ ਜੀ ਸਾਰੇ।
ਅੱਛਾ ਜੀ।
ਛੇ ਤਰ੍ਹਾਂ ਦੇ। ਅੱਛਾ। ਆਪਣੇ ਕੋਲ ਨਿਊਡਲ ਪਾਸਤਾ ਸਾਰਾ ਮਿਲਟ 'ਚ ਆ ਜੀ।
ਇਹ ਆਟੇ ਦੇ ਨੇ ਜੀ ਆਹ ਨਿਊਡਲ?
ਸਾਰੇ ਆਟੇ ਦੇ।
ਤੇ ਆਹ ਮਸਾਲਾ ਜਿਹੜਾ ਵਿੱਚ ਹੁੰਦਾ, ਇਹ ਕਿਵੇਂ ਹੁੰਦਾ ਜੀ?
ਮਸਾਲਾ ਵੀ ਸਾਰਾ ਆਰਗੈਨਿਕ ਆਪਣੇ ਪਾਏ ਹੁੰਦੇ ਆ ਜੀ ਇਹਦੇ ਵਿੱਚ।
ਅੱਛਾ ਜੀ।
ਤੇ ਬਣਾਉਣ ਦਾ ਪ੍ਰੋਸੈਸ ਉਹੀ ਆ ਜੀ ਸਾਰਾ, ਆਟੇ 'ਚ ਆ ਜੀ ਸਾਰਾ।
ਜੀ ਜੀ।
ਬਾਕੀ ਆਪਣੇ ਕੋਲ ਚਾਹਾਂ ਆ ਗਈਆਂ ਜੀ ਸਾਰੀਆਂ, ਗ੍ਰੀਨ ਲੀਫ, ਲੈਮਨ ਗ੍ਰਾਸ ਜੀ।
ਅੱਛਾ ਜੀ।
ਹਾਂਜੀ।
ਠੀਕ ਹੈ ਜੀ।
ਸਟੀਵੀਆ ਆ ਗਈ ਸ਼ੂਗਰ ਵਾਸਤੇ।
ਅੱਛਾ ਅੱਛਾ ਜੀ।
ਬਾਕੀ ਆਪਣੇ ਕੋਲ ਤੇਲ ਸਾਰੇ ਐਕਸਟਰਾ ਵਰਜਨ ਨੇ ਜੀ।
ਇਹ ਤੁਸੀਂ ਕਿਹਾ ਸ਼ੂਗਰ ਵਾਲਿਆਂ ਵਾਸਤੇ, ਇਹ ਦੂਜੇ ਵੀ ਪੀ ਸਕਦੇ ਬਿਨਾਂ ਸ਼ੂਗਰ ਵਾਲੇ ਜਿਹਨਾਂ ਨੂੰ ਨਹੀਂ ਵੀ?
ਹਾਂਜੀ, ਉਹ ਵੀ ਆਹ ਸ਼ੂਗਰ ਵਾਸਤੇ ਚੀਜ਼ ਵਿੱਚ ਐਡ ਕਰ ਸਕਦੇ ਜੀ।
ਅੱਛਾ, ਅੱਛਾ ਜੀ। ਅੱਛਾ ਜੀ। ਸਟੀਵੀਆ ਲੀਵਸ ਹੈ।
ਹਾਂਜੀ।
ਜੀ, ਆਹ ਰੋਜ਼ੈਲਿਟੀ।
ਹਾਂਜੀ, ਇਹ ਚਾਹਾਂ ਆ ਗਈਆਂ ਜੀ ਸਾਰੀਆਂ।
ਠੀਕ ਹੈ ਜੀ।
ਇਹ ਆਪਣੇ ਕੋਲ ਤੇਲ ਹੁੰਦੇ ਸਾਰੇ ਐਕਸਟਰਾ ਵਰਜਨ ਨੇ ਸਾਰੇ ਜੀ।
ਅੱਛਾ, ਵਰਜਨ ਆਇਲ।
ਸਬਜ਼ੀ 'ਚ ਪਾ ਕੇ ਖਾ ਪੀ ਸਕਦੇ ਨੇ।
ਠੀਕ, ਠੀਕ ਹੈ ਬਾਈ।
ਸਰੋਂ ਦਾ ਤੇਲ ਆ ਗਿਆ ਜੀ, ਲੱਕੜ ਦੇ ਕੋਹਲੂ ਵਾਲਾ ਜੀ।
ਅੱਛਾ, ਲੱਕੜ ਦੇ ਕੋਹਲੂ ਵਾਲਾ। ਹਾਂਜੀ। ਲਓ ਜੀ, ਇਹ ਅੱਛਾ, ਇਹਦਾ ਕੋਈ ਫਰਕ ਹੁੰਦਾ ਦੂਜੇ ਕੋਹਲੂ ਨਾਲੋਂ? ਜਿਵੇਂ ਤੁਸੀਂ ਕਿਹਾ ਲੱਕੜ ਦੇ ਕੋਹਲੂ ਵਾਲਾ ਸਰੋਂ ਦਾ ਤੇਲ ਆ ਜੀ, ਦੇਖੋ ਇਹ।
ਇਹ ਠੰਡੇ ਹੁੰਦੇ ਆ ਜੀ ਤੇਲ। ਅੱਛਾ। ਆਪਾਂ ਜਦ ਪ੍ਰੋਸੈਸ ਕਰਦੇ ਆ ਜੀ, ਠੰਡੇ ਰਹਿੰਦੇ ਆ ਜੀ।
ਅੱਛਾ ਜੀ, ਕੀ ਰੇਟ ਆ ਫਿਰ ਇਹਦਾ ਜੀ?
ਇਹ 300 ਨੂੰ ਲੀਟਰ ਹੁੰਦਾ ਜੀ।
300 ਰੁਪਏ ਲੀਟਰ।
ਸਾਰੇ ਪ੍ਰੋਸੈਸ ਆਪਾਂ ਆਪ ਕਰਾਉਂਦੇ ਆ ਜੀ, ਆਪਣੇ ਕੋਹਲੂ ਲਾਏ ਹੋਏ ਆ ਜੀ ਸਾਰੇ।
ਅੱਛਾ ਅੱਛਾ ਜੀ, ਕਿੱਥੋਂ ਆਏ ਤੁਸੀਂ?
ਇਹ ਮਾਨਸਾ ਜੀ, ਪਿੰਡ ਬੀਰੋਕੇ।
ਓਕੇ ਜੀ, ਵੈਰੀ ਗੁੱਡ ਜੀ, ਬਹੁਤ ਵਧੀਆ ਗੱਲ।
ਆਪਣੇ ਕੋਲ ਰਾਗੀ ਕੋਧਰਾ ਹੁੰਦੇ ਆ ਜੀ।
ਜੀ ਜੀ।
ਖੱਪਲੀ, ਓਟਸ।
ਜੀ।
ਹਾਂਜੀ।
ਅੱਛਾ ਜੀ, ਕੱਲ੍ਹ ਨੂੰ ਵੀ ਤੁਸੀਂ ਫਿਰ ਹੈਗੇ ਇੱਥੇ?
ਹਾਂਜੀ, ਕੱਲ੍ਹ ਵੀ ਹੈਗੇ ਜੀ।
ਠੀਕ ਹੈ, ਹਲਦੀ ਫਿਰ ਆਪ ਪਿਸਾਈ ਤੁਸੀਂ ਆਪ ਤਿਆਰ ਕਰੀ?
ਆਪ ਤਿਆਰ ਕਰਾਉਂਦੇ ਆ ਜੀ ਆਪਾਂ।
ਠੀਕ, ਕੀ ਰੇਟ ਹਲਦੀ ਦਾ?
ਇਹ 200 ਦੀ ਅੱਧਾ ਕਿਲੋ ਹੈ ਜੀ।
ਜੀ, ਠੀਕ ਹੈ, ਧੰਨਵਾਦ ਜੀ।
ਠੀਕ ਹੈ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ। ਲਓ ਜੀ, ਅਚਾਰ ਤੇ ਮੁਰੱਬੇ। ਅੰਕਲ ਜੀ, ਇਹ ਕਾਹਦਾ ਮੁਰੱਬਾ ਜੀ ਆਹ ਵਾਲਾ?
ਇਹ ਕਰੌਂਦਾ ਚੈਰੀ ਹੈ ਜੀ।
ਹੈਂ?
ਕਰੌਂਦਾ ਚੈਰੀ।
ਕਰੌਂਦਾ ਚੈਰੀ ਹੈ ਜੀ।
ਅੱਛਾ, ਚੈਰੀ। ਕੀ ਰੇਟ ਹੈ ਜੀ ਇਹਦਾ?
250 ਰੁਪਏ ਕਿਲੋ ਹੈ ਜੀ।
250 ਰੁਪਏ ਕਿਲੋ। ਅੱਛਾ ਜੀ, ਤੇ ਆਹ?
ਇਹ ਬਾਂਸ ਦਾ ਮੁਰੱਬਾ ਜੀ।
ਕਾਹਦਾ?
ਬਾਂਸ ਦਾ ਮੁਰੱਬਾ।
ਅੱਛਾ, ਬਾਂਸ ਦਾ ਮੁਰੱਬਾ। ਇਹਦਾ ਇਹ ਕਿਵੇਂ ਬੱਚਿਆਂ ਬੁੱਚਿਆਂ ਨੂੰ ਦੇਣ ਵਾਸਤੇ ਕਹਿੰਦੇ ਅੱਜ ਕੱਲ੍ਹ?
ਕੱਦ ਵਧਾਉਂਦਾ ਜੀ।
ਅੱਛਾ ਜੀ।
ਵਾਸਤੇ ਵੀ ਚੰਗਾ, ਦੁੱਧ ਨਾਲ ਖਾਣਾ।
ਜੀ।
ਤਾਕਤ ਰੱਖਦਾ ਅੱਛੀ।
ਜੀ, ਸਿਹਤ ਵਾਸਤੇ ਠੀਕ ਹੈ।
ਹਾਂਜੀ।
ਜੀ, ਤੇ ਆ ਜੀ?
ਇਹ ਬੇਟੇ ਅੰਬ ਦੀ ਚਟਨੀ ਆ।
ਅੱਛਾ ਜੀ, ਆਹ ਲਸਣ ਦਾ ਅਚਾਰ ਆ ਗਿਆ, ਡੇਲਿਆਂ ਦਾ ਅਚਾਰ। ਕੀ ਰੇਟ ਜੀ ਅਚਾਰ ਗਾਜਰਾਂ ਦਾ?
250 ਰੁਪਏ, ਸਾਰੇ ਅਚਾਰ ਜੀ 250 ਰੁਪਏ ਕਿਲੋ ਨੇ ਜੀ।
250 ਰੁਪਏ ਕਿਲੋ ਨੇ ਸਾਰੇ ਅਚਾਰ, ਜਿਹੜਾ ਮਰਜ਼ੀ ਲੈ ਲਓ, ਗਾਜਰਾਂ ਦਾ, ਮਿਰਚਾਂ ਦਾ, ਔਲਿਆਂ ਦਾ, ਡੇਲਿਆਂ ਦਾ, ਸਾਰੇ। ਬਾਕੀ ਆ ਔਲਿਆਂ ਦੇ ਮੁਰੱਬੇ ਨੇ। ਆਹ ਕਾਲਾ ਜਿਹਾ ਕਾਹਦਾ ਮੁਰੱਬਾ ਜੀ?
ਮੁਰੱਬਾ ਜੀ।
ਕਾਹਦਾ?
ਹਰੜ ਦਾ ਮੁਰੱਬਾ।
ਅੱਛਾ, ਹਰੜ ਦਾ ਮੁਰੱਬਾ।
ਹਾਂਜੀ, ਪੇਟ ਵਾਸਤੇ ਬਹੁਤ ਅੱਛਾ ਜੀ।
ਅੱਛਾ ਜੀ।
ਪੇਟ ਵਾਸਤੇ ਬਹੁਤ ਅੱਛਾ ਜੀ।
ਅੱਛਾ ਜੀ।
ਗੈਸ, ਕਬਜੀ, ਤੇਜ਼ਾਬ ਵਾਸਤੇ ਬਹੁਤ ਅੱਛਾ ਜੀ।
ਅੱਛਾ ਅੱਛਾ, ਹਾਜ਼ਮੇ ਵਾਸਤੇ।
ਹਾਂਜੀ।
ਜੀ ਜੀ, ਠੀਕ ਹੈ। ਕੱਲ੍ਹ ਨੂੰ ਵੀ ਅੰਕਲ ਜੀ ਇੱਥੇ ਹੋਵੋਗੇ ਫਿਰ ਤੁਸੀਂ? ਕੱਲ੍ਹ ਲਾਸਟ ਦਿਨ ਆ?
ਇੱਥੇ ਜੀ ਕੱਲ੍ਹ ਨੂੰ।
ਠੀਕ ਹੈ ਅੰਕਲ ਜੀ, ਧੰਨਵਾਦ ਜੀ।
ਆਪਾਂ ਭਗਵੰਤ ਮਾਨ ਦਾ ਬਹੁਤ, ਸਰਕਾਰ ਦਾ ਬਹੁਤ।
ਨਹੀਂ ਨਹੀਂ, ਵਧੀਆ ਵਧੀਆ ਗੱਲ ਹੈ ਜੀ, ਵਧੀਆ ਉਪਰਾਲਾ ਜੀ।
ਹਾਂਜੀ।
ਠੀਕ ਠੀਕ ਹੈ ਜੀ।
ਧੰਨਵਾਦ ਕਰਦੇ ਹਾਂ ਜੀ ਤੁਹਾਡਾ ਵੀ ਆਇਆਂ ਦਾ।
ਜੀ, thank you ਜੀ, thank you. ਨਹੀਂ ਨਹੀਂ, ਠੀਕ ਹੈ ਜੀ।
ਸਟਾਫ ਹੈ ਜੀ ਇਹ।
ਨਹੀਂ ਨਹੀਂ, ਬਹੁਤ ਵਧੀਆ ਗੱਲ ਹੈ ਜੀ। ਹਾਂਜੀ, ਠੀਕ। ਬਾਕੀ ਇਹ ਲੇਡੀਜ਼ ਜਿਹੜਾ ਨਿਟਿੰਗ ਵਾਲਾ ਸਮਾਨ ਆ, ਇਹ ਵੀ ਮਿਲ ਜੂਗਾ ਤੁਹਾਨੂੰ ਇੱਥੋਂ ਜੀ। ਤੇ ਆਹ ਸਾਬਣਾਂ ਨੇ ਇਹ। ਸਤਿ ਸ਼੍ਰੀ ਅਕਾਲ ਜੀ। ਇਹ ਸਾਬਣ ਤੁਸੀਂ ਆਪ ਤਿਆਰ ਕਰੇ ਨੇ ਜੀ?
ਹਾਂਜੀ ਹਾਂਜੀ।
ਅੱਛਾ ਅੱਛਾ ਜੀ।
ਆਰਗੈਨਿਕ ਸਾਬਣ ਹੈ।
ਅੱਛਾ, ਆਰਗੈਨਿਕ ਨੇ ਜੀ ਸਾਬਣ ਇਹ। ਠੀਕ ਹੈ ਇਹ।
ਹਾਂਜੀ, ਇਹ ਪਿਓਰ ਗਲਿਸਰੀਨ ਤੋਂ ਬਣੇ ਹੋਏ, ਐਰੋਮੈਟਿਕ ਆਇਲਸ ਪਏ ਹੋਏ ਆ ਇਹਨਾਂ 'ਚ। ਜਿਵੇਂ ਕਿ ਕੇਸਰ ਦਾ ਆਇਲ।
ਇਹ ਅੱਡ ਅੱਡ ਨੇ ਸਾਰੇ ਜੀ?
ਹਾਂਜੀ ਹਾਂਜੀ, ਹਾਂ, ਇਹਦੇ 'ਚ ਕੁਮਕੁਮਾਦੀ ਤੇਲ ਪਿਆ ਹੋਇਆ ਜੀ।
ਓਕੇ ਜੀ।
ਇਹ ਹੁਣ ਇਹ ਜਿਹੜੇ ਆ ਇਹ ਨੀਮ ਤੁਲਸੀ।
ਜੀ ਜੀ। ਜੀ ਜੀ ਜੀ।
ਉਹ ਹੈ।
ਜੀ।
ਇਹ ਹਲਦੀ ਚੰਦਨ।
ਜੀ ਜੀ ਜੀ।
ਇਹ ਹਲਦੀ ਚੰਦਨ ਵਾਲਾ ਸਾਬਣ।
ਅਲੱਗ ਅਲੱਗ ਨੇ ਸਾਰੇ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ। ਲਓ ਜੀ, ਇੱਕ ਆ ਵੀ ਪ੍ਰਦਰਸ਼ਨੀ, ਇਹ ਮੈਂ ਵੈਸੇ ਆਫ ਕੈਮਰਾ ਗੱਲ ਕੀਤੀ, ਕਹਿੰਦੇ ਕਿ ਸਾਡੇ ਮਤਲਬ ਹੈਂਡਮੇਡ ਬਣਾਏ ਹੋਏ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਇਹ ਕਿਵੇਂ ਤੁਸੀਂ ਇਹ ਹੈਂਡਮੇਡ ਆਪ ਬਣਾਏ, ਤੁਸੀਂ ਬਣਾਏ ਨੇ ਜੀ?
ਹਾਂਜੀ ਹਾਂਜੀ, ਕਰੋਸ਼ੀਏ ਦੇ ਨਾਲ ਬਣਾਏ ਨੇ।
ਅੱਛਾ ਜੀ।
ਬੱਚਿਆਂ ਦੇ ਪੌਂਚੂ ਕਹਿੰਦੇ ਨੇ ਇਹਨਾਂ ਨੂੰ।
ਅੱਛਾ, ਦਿਖਾਇਓ ਮਾੜਾ ਜਿਹਾ। ਆਹ ਦੇਖੋ।
ਆ ਤੁਸੀਂ ਦੇਖ ਸਕਦੇ ਹੋ।
ਹਾਂ, ਇਹ ਕਿੰਨੀ, ਮਤਲਬ ਮੈਨੂੰ ਲੱਗਦਾ 5, 6 7, 7 ਸਾਲ ਤੱਕ ਜਵਾਕਾਂ ਨੂੰ ਆ ਜਾਂਦਾ ਹੋਊਗਾ ਨਾ ਜੀ?
ਆਰਾਮ ਨਾਲ ਆ ਜਾਂਦਾ ਜੀ।
ਜੀ ਜੀ, ਠੀਕ ਹੈ ਜੀ। ਕਿੰਨੇ ਦਾ ਕੀ ਪ੍ਰਾਈਸ ਰਹਿੰਦਾ ਜੀ ਵੈਸੇ ਇਹਦਾ?
ਇਹਦਾ 300 ਪ੍ਰਾਈਸ ਲਾਇਆ ਹੋਇਆ ਆਪਾਂ।
300 ਸਿਰਫ ਵਿੱਚ ਸਾਰਾ ਕੁਝ ਹੋਣਾ? ਬੜਾ ਰੀਜ਼ਨੇਬਲ ਪ੍ਰਾਈਸ ਹੈ ਨਾ ਜੀ, ਸਿਰਫ 300 ਰੁਪਏ।
ਫੇਰ ਵੀ ਨਹੀਂ ਲੈਂਦੇ ਲੋਕ।
<laughs> ਚਲੋ, ਉਹ ਮਰਜ਼ੀ ਹੈ ਨਾ ਜੀ ਉਹਨਾਂ ਦੀ। ਠੀਕ ਹੈ ਜੀ। ਆ ਵੀ ਤੁਸੀਂ ਆਪ ਬਣਾ ਕੇ ਲੈ ਕੇ ਆਏ ਹੋ?
ਨਹੀਂ, ਇਹ ਆਪ ਨਹੀਂ ਬਣਾਏ ਹੋਏ, ਇਹ ਨਾ ਸਾਡੀ ਦੁਕਾਨ ਆ ਮਨਿਆਰੀ ਦੀ।
ਅੱਛਾ ਅੱਛਾ, ਓਕੇ ਜੀ,
ਤੇ ਉਹਦੇ ਵਿੱਚੋਂ ਸਮਾਨ ਲਾਇਆ ਹੋਇਆ ਕੁਝ।
ਜੀ ਜੀ, ਠੀਕ ਠੀਕ ਹੈ ਜੀ। ਲਓ ਜੀ, ਕੁਝ ਇਸ ਤਰ੍ਹਾਂ ਤੁਹਾਨੂੰ ਮਿਲ ਜਾਊਗਾ। ਬਾਕੀ ਇਹ ਗੁੜ ਹੈ, ਹੈ ਨਾ ਜੀ?
ਹਾਂਜੀ, ਇਹ ਸਾਡੀ ਆਪਣੀ ਦੇਸੀ ਘਰ ਬਣਾਇਆ ਹੋਇਆ, ਕੁਲਾੜੀ ਲੱਗੀ ਹੋਈ ਹੈ ਸਾਡੇ।
ਜੀ ਜੀ, ਹਾਂਜੀ।
ਤੇ ਉਹਦਾ ਬਣਾਇਆ ਹੋਇਆ ਗੁੜ ਤੇ ਟਿੱਕੀ।
ਅੱਛਾ ਅੱਛਾ ਜੀ, ਠੀਕ ਹੈ ਜੀ। ਆਪ ਹੀ ਕੁਲਾੜੇ ਤੋਂ, ਮਤਲਬ ਤੁਹਾਡੇ ਹੋਮਮੇਡ ਆ, ਠੀਕ ਹੈ।
ਜਿੱਦਾਂ ਕਹਿ ਦਿੰਦੇ ਨੇ ਚਾਹ ਗੁੜ ਪਾਏ ਤੇ ਚਾਹ ਫੱਟ ਜਾਂਦੀ ਹੈ, ਇਹਨੂੰ ਪਾਏ ਤੇ ਚਾਹ ਨਹੀਂ ਫੱਟਦੀ ਹੈ।
ਅੱਛਾ ਜੀ, ਪਿਓਰ ਗੁੜ ਹੈ, ਵਧੀਆ।
ਹਾਂਜੀ।
ਖਰਾਬ ਨਹੀਂ ਹੁੰਦੀ ਚਾਹ।
ਹਾਂਜੀ।
ਠੀਕ, ਓਕੇ ਜੀ, thank you ਜੀ। ਲਓ ਜੀ, ਆਹ ਇਸ ਤਰ੍ਹਾਂ ਦੀਆਂ ਡਰਾਈ ਫਰੂਟ ਵਾਲੀਆਂ ਸ਼ਾਪਸ ਬਹੁਤ ਜ਼ਿਆਦਾ ਨੇ ਇੱਥੇ। ਆ ਬਾਈ ਦੇਖੋ ਅੰਜੀਰ ਰੱਖੀ ਬੈਠਾ ਹੈ। ਆ ਬਦਾਮ ਬਾਈ, ਆ ਵੀ ਬਦਾਮ ਨੇ ਲੰਬੇ ਲੰਬੇ ਜਿਹੇ। ये इसका क्या और किस्म है कोई बादाम की? इसकी भी वैरायटी होती है बादाम की? अच्छा, ठीक है, इसको लगाओ थोड़ा, आपसे पूछना है नट्स के बारे में। ਆ ਦੇਖੋ ਜੀ, ਉਹ ਸਾਹਮਣੇ ਅਖਰੋਟ ਨੇ ਆਹ ਜੀ?
हाँ जी, वो अखरोट।
ਅਖਰੋਟ, ਅੰਜੀਰਾਂ, ਹਨਾ? ਕੀ ਰੇਟ ਹੈ ਅੰਜੀਰ ਦਾ?
अंजीर 1700 रुपए किलो।
1700 ਰੁਪਏ ਕਿਲੋ। ਅਖਰੋਟ ਆਹ ਵਾਲਾ ਜਿਹੜਾ ਕੱਢਿਆ ਹੋਇਆ?
अखरोट 1600 रुपए किलो।
1600 ਰੁਪਏ ਕਿਲੋ। ਅਖਰੋਟ ਸਸਤਾ ਹੈ ਅੰਜੀਰ ਨਾਲੋਂ। ਆਹ ਜਿਹੜੇ ਪੰਪਕਿਨ ਸੀਡ ਨੇ ਹਰੇ ਇਹ?
ये 800 रुपए किलो।
800 ਰੁਪਏ ਕਿਲੋ। ਠੀਕ ਆ। ਆਹ ਕੀ ਆ, ਆਹ ਜਿਹੜਾ ਆਹ ਪੀਲਾ ਜਿਹਾ?
ये पहाड़ी लहसुन है।
अच्छा, पहाड़ी लहसुन है ये?
हाँ जी।
इसको सब्जी में डालते हैं?
ये होता है किसी को शुगर हो, बीपी हो, कोलेस्ट्रॉल हो या जोड़ों में दर्द, उसके काम आता है।
तो ये?
ये मिक्स ड्राई फ्रूट।
ਅੱਛਾ, ਠੀਕ ਹੈ, ਲਓ ਜੀ। ਅੱਛਾ, ਆਹ ਬਦਾਮ ਛੋਟੇ ਨੇ, ਇਹਨਾਂ ਦਾ ਕੀ ਹੈ?
ये देसी बादाम है कश्मीर की।
अच्छा, देसी है। कौड़ा तो नहीं होगा ये?
ना, ना, कौड़ा
ये क्या रेट है, बादाम का क्या रेट है?
ये 1800 रुपये किलो, वो 2000 रुपये किलो।
ये 2000 रुपये किलो।
हाँ जी।
ਠੀਕ ਹੈ, ਲਓ ਜੀ, ਬਾਕੀ ਸਮਾਨ ਤੇ ਬਹੁਤ ਹੈ। ਤੇ ਇਹ ਕੀਵੀ ਹੈ?
हाँ, ये ड्राई कीवी होती है।
ਡਰਾਈ ਕੀਵੀ, ਅੱਛਾ, ਠੀਕ ਹੈ, ਓਕੇ ਜੀ, thank you. ਲਓ ਜੀ, ਆਹ ਕੁਝ ਹੋਰ ਹੈਂਡਮੇਡ ਸਮਾਨ ਜਿਹੜਾ ਭੈਣ ਜੀ ਬਣਾ ਕੇ ਬੈਠੇ ਨੇ ਤੇ ਆਪਾਂ ਪੁੱਛਦੇ ਹਾਂ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਸਰ ਜੀ।
ਹਾਂਜੀ, ਇਹ ਕਿੱਦਾਂ ਜੀ, ਇਹ ਸਮਾਨ ਤੁਸੀਂ ਆਪ ਬਣਾਇਆ ਸਾਰਾ ਜੀ ਇਹ?
ਹਾਂਜੀ, ਹਾਂਜੀ ਸਰ, ਇਹ ਸਾਡਾ ਆਪਣਾ ਬਣਾਇਆ ਹੋਇਆ।
ਅੱਛਾ ਜੀ।
ਤੇ ਸਾਡੇ ਨਾਲ ਮੈਂਬਰ ਲੱਗੇ ਹੋਏ ਆ, ਜੀਵਿਕਾ ਸੈਲਫ ਹੈਲਪ ਗਰੁੱਪਾਂ ਵਿੱਚੋਂ ਅਸੀਂ।
ਅੱਛਾ ਜੀ।
ਹਾਂਜੀ, ਤੇ ਅਸੀਂ ਮੋਰਿੰਡੇ ਤੋਂ ਆਏ ਹਾਂ ਜੀ।
ਅੱਛਾ, ਮੋਰਿੰਡੇ, ਓਕੇ ਜੀ, ਗੁੱਡ।
ਤੇ ਸਾਡੇ ਮੈਂਬਰ ਬਣਾਉਂਦੇ ਆ ਜੀ ਇਹ ਕੰਮ।
ਅੱਛਾ ਜੀ।
ਹਾਂਜੀ, ਇਹ ਗੁਲਾਬ ਦੇ ਫੁੱਲ ਬਣਾਉਂਦੇ ਆ ਤੇ ਪੋਤਲੀ ਹੈ, ਜਿੱਦਾਂ ਇਹ ਕੋਈ ਵੀ ਸਮਾਨ ਇਹਦੇ ਵਿੱਚ ਪੈ ਸਕਦਾ ਹੈ।
ਅੱਛਾ ਜੀ।
ਹਾਂਜੀ, ਕੁਛ ਨਹੀਂ, ਨਹੀਂ, ਇਹਦੇ ਵਿੱਚ ਕੁਛ ਵੀ ਪਾਓ ਜੀ, ਪੋਤਲੀ ਬੈਗ ਹੈ ਜੀ।
ਮੈਂ ਕੈਪ ਸਮਝੀ ਜਾਂਦਾ ਸੀ ਇਹਨੂੰ। ਠੀਕ ਹੈ ਜੀ।
ਜਿਵੇਂ ਹੁਣ ਆਪਾਂ ਥਾਲੀ ਤੇ ਰੁਮਾਲ ਦਿੰਦੇ ਆ ਜੀ, ਉਹ ਵਾਲੇ ਬਣਾਏ ਹੋਏ ਆ ਜੀ ਇਹ।
ਵੈਰੀ ਗੁੱਡ ਜੀ।
ਹਾਂਜੀ, ਇਹ ਤੇ ਬੱਚਿਆਂ ਦੀਆਂ ਡਰੈਸਾਂ ਬਣਾਈਆਂ ਹੋਈਆਂ ਛੋਟੀ ਛੋਟੀਆਂ।
ਠੀਕ ਹੈ ਜੀ।
ਹਾਂਜੀ, ਇਹ ਸਾਰੀਆਂ ਇਦਾਂ ਦੀਆਂ ਹੀ ਹੈ।
ਜੀ, ਜੀ।
ਤੇ ਆਹ ਆਪਣੇ ਜਿਵੇਂ ਕਮਲ ਦੇ ਫੁੱਲ ਹੈ।
ਹਾਂਜੀ, ਇਹ ਕੀ ਪ੍ਰਾਈਸ ਰਹਿੰਦਾ? ਮੈਨੂੰ ਆਹ ਕੀ ਗੁਲਦਸਤਾ ਬਣਾਇਆ ਛੋਟਾ ਜਿਹਾ?
200 ਨੂੰ ਦੇ ਦਿੰਦੇ ਆ ਜੀ।
200 ਦਾ?
ਹਾਂਜੀ, ਹਾਂਜੀ।
ਬੜੀ ਵਧੀਆ ਚੀਜ਼ ਹੈ ਇਹ ਤੇ, ਮਿਹਨਤ ਬਹੁਤ ਲੱਗੀ ਤੇ ਪ੍ਰਾਈਸ 200।
ਸਰ, ਫਿਰ ਤੁਹਾਨੂੰ ਪਤਾ ਹੀ ਹੈ ਵੀ ਮੈਂਬਰ ਘੱਟ ਲੈਂਦੇ ਆ ਜੀ।
ਹਾਂਜੀ।
ਫਿਰ ਵੀ ਉਹਦੇ ਵਿੱਚ ਘਟਾ ਦਿੰਦੇ ਆ ਜੀ।
ਅੱਛਾ, ਨਹੀਂ ਨਹੀਂ, ਬਹੁਤ ਵਧੀਆ ਚੀਜ਼ ਹੈ ਭੈਣ ਜੀ ਇਹ। ਤੇ ਆਹ ਕੀ ਚੀਜ਼ਾਂ ਨੇ?
ਇਹ ਟੀ ਕੱਪ ਹੈ ਜੀ, ਜਿਵੇਂ ਆਪਾਂ ਕੱਪਾਂ ਦੇ ਨੀਚੇ ਰੱਖ
ਅੱਛਾ, ਇਹ ਟੀ ਸੈੱਟ ਹੈ ਜੀ?
ਹਾਂਜੀ, ਹਾਂਜੀ।
ਠੀਕ ਹੈ ਜੀ, ਇਹ ਕਿੰਨੇ ਦਾ? 300 ਦਾ?
ਹਾਂਜੀ।
6 ਪੀਸ 300 ਦੇ?
ਹਾਂਜੀ, ਹਾਂਜੀ।
ਮੈਂ ਕਿਤੇ ਇੱਕ 300 ਦਾ ਹੈ।
ਨਹੀਂ, ਨਹੀਂ, ਤਿੰਨ।
ਅੱਛਾ, ਅੱਛਾ ਜੀ।
ਹਾਂਜੀ, ਹਾਂਜੀ।
ਕਿੱਦਾਂ ਜੀ?
ਇਹ ਬੁੱਕ ਪੇਜ ਹੋਲਡਰ ਹੁੰਦਾ ਹੈ।
ਅੱਛਾ, ਅੱਛਾ, ਵਿੱਚ ਰੱਖਣੀ ਹੋਵੇ, ਜਿਵੇਂ ਆਪਾਂ ਯਾਦ ਰਵੇ ਵੀ ਆਪਾਂ ਇੱਥੇ ਮਤਲਬ ਸਟੱਡੀ ਛੱਡੀ ਸੀ ਤਾਂ ਫਿਰ ਪਰਸੂ ਕਰਨਾ।
ਹਾਂਜੀ, ਹਾਂਜੀ। ਫਿਰ ਉੱਥੋਂ ਹੀ ਪੜ੍ਹ ਸਕਦੇ ਹਾਂ ਜੀ।
ਓਕੇ ਜੀ, ਓਕੇ। ਨਹੀਂ, ਵੈਰੀ ਗੁੱਡ ਜੀ। ਆਹ ਸਾਰਾ ਹੀ ਸਮਾਨ ਆ ਵੀ ਸਾਰੇ?
ਸਾਰਾ ਹੈਂਡ ਵਰਕ। ਇਹ ਵੀ ਸਾਰਾ ਹੀ ਆਪਣਾ, ਹਾਂਜੀ।
ਠੀਕ ਹੈ ਜੀ। ਤੁਸੀਂ ਫਿਰ ਕੱਲ੍ਹ ਵੀ ਹੋਵੋਗੇ ਇੱਥੇ, ਲਾਸਟ ਦਿਨ ਹੈ ਕੱਲ੍ਹ?
ਹਾਂਜੀ, ਕੱਲ੍ਹ ਵੀ ਹੋਵਾਂਗੇ।
ਠੀਕ ਹੈ ਜੀ, ਧੰਨਵਾਦ।
Thank you sir.
ਆਹ ਲੇਡੀ ਸੂਟ ਨੇ ਜੀ ਤੇ ਸਾਹਮਣੇ ਫੁਲਕਾਰੀਆਂ। ਇਹ ਭੈਣ ਜੀ, ਤੁਸੀਂ ਆਪ ਬਣਾ ਕੇ ਲਿਆਂਦੀਆਂ ਫੁਲਕਾਰੀਆਂ? ਠੀਕ ਹੈ ਜੀ। ਲਓ ਜੀ, ਇਹ ਸੂਟ ਫਿਰ ਜਿਹੜੇ ਆ, ਜਿਹੜੇ ਕਿਵੇਂ, ਇਹ ਵੀ ਤੁਸੀਂ ਆਪ ਬਣਾਏ ਆ, ਅਨਸਟਿਚ ਨੇ ਤਾਂ?
ਹਾਂਜੀ, ਹਾਂਜੀ।
ਠੀਕ ਹੈ ਜੀ। ਲਓ ਜੀ, ਕਿੰਨੇ ਤੋਂ ਸ਼ੁਰੂ ਨੇ ਜੀ ਇਹ?
ਇਹ 650।
ਸਾਢੇ?
650 ਤੋਂ।
ਅੱਛਾ, ਅੱਛਾ ਜੀ, ਠੀਕ ਹੈ ਜੀ। ਲਓ ਜੀ। ਆਹ ਬਾਈ ਪੰਜਾਬੀ ਜੁੱਤੀਆਂ ਰੱਖੀ ਬੈਠਾ, ਲੇਡੀਜ਼ ਜੁੱਤੀਆਂ। ਬਾਈ, ਕਿੰਨੇ ਤੋਂ ਸ਼ੁਰੂ ਨੇ ਜੁੱਤੀਆਂ ਇਹ?
650 ਜੀ।
650। ਕਿੱਥੋਂ ਆਏ ਹੋ?
ਚਮਕੌਰ ਸਾਹਿਬ ਜੀ।
ਚਮਕੌਰ ਸਾਹਿਬ ਤੋਂ। ਵਿਕਿਆ ਕੁਛ ਸਮਾਨ ਕਿ ਨਹੀਂ? 2 ਦਿਨ ਹੋ ਗਏ ਹੁਣ ਆਇਆ ਨੂੰ।
ਵਿਕਦਾ ਜੀ।
ਵਿਕਿਆ? ਵਧੀਆ ਰਿਹਾ ਸਿਸਟਮ?
ਹਾਂਜੀ।
ਕਿੰਨੀ ਵਾਰੀ ਆਏ ਹੋ? ਪਹਿਲੀ ਵਾਰੀ ਆਏ ਹੋ?
ਪਹਿਲੀ ਵਾਰੀ।
ਅੱਛਾ, ਠੀਕ ਹੈ। ਆਹ ਕਿੰਨੇ ਦੀ ਆ ਜੁੱਤੀ?
650 ਜੀ।
ਅੱਛਾ, ਤੇ ਆਹ ਵਾਲੀਆਂ ਸਿੰਪਲ?
ਸੇਮ ਹੀ।
ਸਾਰੀ 650, ਜਿਹੜੀ ਮਰਜ਼ੀ ਚੱਕ ਲਓ। ਉਹ ਵੀ ਪਰ ਆਪਣੀ ਸ਼ਾਪ ਹੈ?
ਨਹੀਂ, ਉਹ ਨਹੀਂ।
ਅੱਛਾ, ਉਹ ਅੱਡ ਹੈ। ਲਓ ਜੀ, ਉਧਰ ਵੀ ਹੈਗੀਆਂ ਨੇ, ਉਧਰ ਹੋਰ ਤਰੀਕੇ ਦੀਆਂ ਨੇ ਜੁੱਤੀਆਂ ਥੋੜ੍ਹੀਆਂ ਜਿਹੀਆਂ। ਲਓ ਜੀ, ਸਟਾਲ ਨੰਬਰ 24 ਹੈ ਨਾ? ਠੀਕ ਹੈ ਬਾਈ। ਸਾਹਮਣੇ ਵੀ ਸਾਰੀਆਂ ਦੁਕਾਨਾਂ ਸੂਟਾਂ ਵਗੈਰਾ ਦੀਆਂ ਹੀ ਨੇ ਲੇਡੀਜ਼ ਦੇ।
ਤੇ ਇੱਧਰ ਜਿਹੜਾ ਹੈਗਾ ਸਮਾਨ, ਇਹ ਸਾਰਾ ਫੇਰ ਉਹੀ ਆ ਜਾਂਦਾ ਜੀ, ਸਾਰਾ ਆਰਗੈਨਿਕ ਸਮਾਨ, ਜਿਵੇਂ ਕਿਸੇ ਨੇ ਗੁੜ ਤਿਆਰ ਕੀਤਾ ਹੈ, ਸਾਬਣ ਆ, ਆਹ ਹਲਦੀ ਆ ਗਈ ਜੀ। ਕੀ ਰੇਟ ਜੀ ਹਲਦੀ ਦਾ? 300 ਰੁਪਏ ਕਿਲੋ। ਠੀਕ ਹੈ ਜੀ, ਇਹ ਆਰਗੈਨਿਕ ਤਿਆਰ ਕੀਤੀ ਹੋਈ ਹੈ। ਠੀਕ ਹੈ ਜੀ। ਤੇ ਆ ਜੀ ਇਹ ਕੀ ਸਟੀਵੀਆ ਕੀ ਹੁੰਦਾ ਕੀ? ਅੱਛਾ ਜੀ,
ਇਹ ਨੈਚੁਰਲ ਮਿੱਠਾ ਹੈ ਜੀ, ਨਾਰਮਲ ਮਿੱਠਾ ਆਪਾਂ ਕਹਿੰਦੇ ਨੇ ਸ਼ੂਗਰ ਪੇਸ਼ੈਂਟ ਵਾਸਤੇ।
ਅੱਛਾ।
ਹਾਂਜੀ, ਚਾਹ ਚ ਪਾਓ, ਦੁੱਧ ਚ ਪਾਓ, ਖੀਰ ਚ ਪਾਓ।
ਮਤਲਬ ਪੇਸ਼ੈਂਟ ਤੋਂ ਬਿਨਾਂ ਵੀ ਪੀ ਸਕਦਾ ਨਾਰਮਲ ਵੀ ਬੰਦਾ, ਜੇ ਪੀਣਾ ਹੋਵੇ ਕਿਸੇ ਨੇ?
Sugar patient.
ਅੱਛਾ, ਸਿਰਫ ਸ਼ੂਗਰ ਵਾਲਿਆਂ ਵਾਸਤੇ ਹੈ।
ਹਾਂ ਹਾਂ, ਵੈਸੇ ਸ਼ੂਗਰ ਚੀਨੀ।
ਅੱਛਾ ਅੱਛਾ, ਠੀਕ ਹੈ ਜੀ, ਕੋਈ ਗੱਲ ਨਹੀਂ, ਠੀਕ। ਤੇ ਆਹ ਸਾਬਣਾਂ ਆਪ ਤਿਆਰ ਕਰੀਆਂ ਹੈ?
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਆਹ ਅੱਛਾ ਜੀ, ਠੀਕ ਹੈ ਜੀ।
ਮੁਰੱਬਾ ਜੀ ਆਂਵਲੇ ਦਾ।
ਇਹ ਜ਼ਿਆਦਾ ਜਿਵੇਂ ਹਨਾ ਇੱਥੇ ਮੁਰੱਬਾ ਇਹੋ ਜਿਹਾ ਸਮਾਨ ਜ਼ਿਆਦਾ ਹਨਾ ਜੀ, ਸੂਟਸ, ਹੈਂਡਮੇਡ ਚੀਜ਼ਾਂ ਜ਼ਿਆਦਾ ਨੇ ਇਸ ਮੇਲੇ 'ਚ ਹਨਾ ਜੀ। ਆਹ ਫੋਟੋਸ ਜਾਂ ਸੀਨਰੀਆਂ ਕਹਿ ਲਓ, ਬਹੁਤ ਸੋਹਣੀਆਂ ਬਣੀਆਂ ਹੋਈਆਂ ਨੇ ਜੀ। ਇਹ ਵੀ ਤੁਸੀਂ ਖਰੀਦ ਸਕਦੇ ਹੋ ਜੀ ਇੱਥੋਂ। ਆਹ ਬੈਗ ਨੇ ਬਹੁਤ ਸੋਹਣੇ ਛੋਟੇ। ਕਿੰਨੇ ਦਾ ਜੀ ਇਹ ਬੈਗ?
ਇਹ 100 ਰੁਪਏ ਦਾ ਵੀਰੇ।
100 ਦਾ ਜੀ? ਇਹ 100 ਰੁਪਏ ਦਾ ਬੈਗ ਹੈ ਜੀ। ਆਹ ਕੀ ਚੀਜ਼ ਹੈ ਜੀ, ਸ਼ੀਸ਼ਾ?
ਇਹ ਵਾਲ ਹੈਂਗਿੰਗ ਹੈ, ਹਾਂਜੀ।
ਅੱਛਾ ਜੀ।
ਤੇ
ਅੱਛਾ ਅੱਛਾ, ਠੀਕ ਠੀਕ ਠੀਕ, ਅੱਛਾ, ਕੋਈ ਨਹੀਂ, ਕੋਈ ਨਹੀਂ, ਕਰ ਦਿਓ ਕਲੋਜ਼। ਠੀਕ। ਇਹ ਕਿੰਨੇ ਦਾ ਜੀ ਇਹ?
ਇਹ 300।
ਅੱਛਾ, 300 ਦਾ। ਠੀਕ ਹੈ ਜੀ। ਸਮਾਨ ਬਹੁਤ ਵਧੀਆ ਤੁਹਾਡੇ ਕੋਲ ਸਾਰਾ ਕਾਰਵਿੰਗ ਦਾ ਨਾ, ਮੀਨਾਕਾਰੀ ਵਾਲਾ ਸਮਾਨ ਜ਼ਿਆਦਾ ਸਜਾਵਟ ਵਾਸਤੇ, ਹੋਮ ਡੈਕੋਰੇਸ਼ਨ ਦਾ। ਲਓ ਜੀ, ਕਿਰਤ ਕਰੋ, ਵੰਡ ਛਕੋ, ਨਾਮ ਜਪੋ। ਤੇ ਆਹ ਬਾਈ ਆ ਗਏ ਜੁੱਤੀਆਂ ਵਾਲੇ। ਕਿੱਦਾਂ ਬਾਈ, ਠੀਕ ਹੋ? ਅੱਛਾ, ਕੀ ਰੇਟ ਹੈ ਬਾਈ, ਕਿੰਨੇ ਤੋਂ ਸਟਾਰਟ ਨੇ ਆਪਣੇ ਕੋਲ ਇਹ?
450, 650, 850, 950। ਅੱਛਾ। ਰੇਟ ਆਏਗਾ ਜੀ।
ਸਾਰੇ ਲੇਡੀਜ਼ ਰੱਖੀਆਂ ਹੈ?
ਹਾਂਜੀ।
ਫਿਰ ਜੈਂਟਸ ਵਾਸਤੇ ਨਹੀਂ ਕੋਈ, ਕੀ ਗੱਲ?
ਰੇਟ ਹੀ ਭਾਈ ਭਰ ਰਹੇ ਇੱਥੇ ਮੇਲੇ।
ਠੀਕ ਠੀਕ ਆ, ਪਹਿਲੀ ਵਾਰੀ ਲੱਗਾ ਨਾ, ਕੋਈ ਗੱਲ, ਨੈਕਸਟ ਟਾਈਮ ਲੋਕ ਹੋਰ ਆਇਆ ਕਰਨਗੇ, ਹਨਾ?
ਲੱਗਦਾ ਹੈ ਭਾਈ, ਇੱਥੇ ਲੱਗਦੇ ਰਹਿੰਦੇ ਮੇਲੇ।
ਅੱਛਾ ਅੱਛਾ ਅੱਛਾ, ਓਕੇ ਓਕੇ।
ਪਰ ਐਡ ਊਡ ਨਹੀਂ ਹੈਗੀ ਮੇਲੇ ਦੀ।
ਨਾ, ਬਸ ਕਰ ਦੇਣ ਲੱਗੇ ਆਪਾਂ ਐਡ, ਦੇਖੋ ਹੁਣ ਅਗਲੀ ਵਾਰ ਪਰ ਅਸਰ ਹੋਣਾ ਇਸ ਐਡ ਦਾ। ਇੱਥੇ ਤੁਹਾਨੂੰ ਇਧਰੋਂ ਉੱਪਰ ਆ ਕੇ ਜਿੱਥੇ ਸਾਰੀ ਐਗਜ਼ੀਬਿਸ਼ਨ ਲੱਗੀ ਹੈ, ਤੁਹਾਨੂੰ ਖਾਣ ਪੀਣ ਵਾਲਾ ਸਿਸਟਮ ਮਿਲ ਜੂਗਾ ਸਮਾਨ, ਫਾਸਟ ਫੂਡ, ਜੂਸ ਕਾਰਨਰ ਵਗੈਰਾ ਇੱਧਰ ਹੈ ਜੀ। ਤੇ ਉਹ ਸਾਹਮਣੇ ਹੈਗੀ ਜੀ ਸਟੇਜ, ਉੱਥੇ ਤੁਸੀਂ ਡਾਂਸ ਪਰਫਾਰਮੈਂਸ, ਭੰਗੜਾ ਦੀ ਜਿਹੜੀ ਪਰਫਾਰਮੈਂਸ ਦੇਖ ਸਕਦੇ ਹੋ। ਸੋ ਆਓ, ਆਪ ਆਓ, ਆਪਣੇ ਬੱਚਿਆਂ ਨੂੰ ਨਾਲ ਜ਼ਰੂਰ ਲੈ ਕੇ ਆਓ ਜੀ। ਤੇ ਬਹੁਤ ਸੋਹਣਾ ਮਾਹੌਲ ਹੈ ਜੀ। ਲਓ ਜੀ, ਇਹ ਸੀ ਆਪਣਾ ਅੱਜ ਦਾ ਵਲੌਗ ਜੀ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਦੱਸਿਓ ਤਾਂ ਜੋ ਹੋਰ ਵੀ ਸਾਰੇ ਜਾਣੇ ਮੇਲਾ ਦੇਖ ਸਕਣ। ਇੱਕ ਦਿਨ ਰਹਿ ਗਿਆ ਮੇਲੇ ਦਾ। ਧੰਨਵਾਦ।